ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ, ਤਾਂ ਜੋ ਬਾਬਿਓ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਤੇ ਬਾਬਿਓ ਇਹੋ ਜਿਹੇ ਸਾਨ੍ਹਾਂ ਕਬੂਤਰਾਂ ਦਾ ਸ਼ੌਂਕ ਕਰਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਵੀਰੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕੱਲਾ ਰੇਟ ਪਹਿਲਾਂ ਵਿੱਚ ਦੱਸਦੇ ਹਾਂ, ਨਸਲ ਵੀ ਆਪਾਂ ਤੁਹਾਨੂੰ ਬਾਅਦ ਚੋਂ ਦੱਸਾਂਗੇ। ਕਿਉਂ ਆਪਾਂ ਨਹੀਂ ਚਾਹੁੰਦੇ ਵੀਰੇ ਸਾਡੇ ਕਰਕੇ ਕਿਸੇ ਸੱਜਣ ਦਾ ਮੇਰਾ ਭਰਾ ਟਾਈਮ ਖਰਾਬ ਹੋਵੇ। ਠੀਕ ਆ ਜੀ ਬਾਬਿਓ, 3000 ਰੁਪਏ ਸਿੰਗਲ ਆਪਣੇ ਕਬੂਤਰ ਦਾ ਰੇਟ ਆ। ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਆਪਣੇ ਘਰ ਦਾ ਵੱਡਾ ਕਬੂਤਰ ਆ ਜੀ, ਤੀਜੀ ਪੀੜ੍ਹੀ ਆ ਮੇਰਾ ਭਰਾ ਇਹਨਾਂ ਕਬੂਤਰਾਂ ਦੀ ਆਪਣੇ ਘਰੇ। ਬਾਬਿਓ ਬਲੱਡ ਐਸਾ, ਮੈਂ ਕਹਿੰਦਾ ਤੁਸੀਂ ਚਾਹੇ ਗੋਲੇ ਕਬੂਤਰਾਂ 'ਚ ਪਾ ਦਿਓ ਯਾਰ, ਤੁਹਾਨੂੰ ਤਾਂ ਵੀ ਚੰਗਾ ਰਿਜ਼ਲਟ ਦਊਗਾ। ਠੀਕ ਆ ਜੀ, ਬਹੁਤ ਵੱਡੀ ਗੱਲ ਆ ਵੀਰੇ, ਚਾਹੇ ਗੋਲੇ ਕਬੂਤਰਾਂ 'ਚ ਪਾ ਦਿਓ, ਤੁਹਾਨੂੰ ਤਾਂ ਵੀ ਮੇਰਾ ਭਰਾ ਚੰਗਾ ਰਿਜ਼ਲਟ ਦੇਵੇਗਾ ਜੀ। ਠੀਕ ਆ ਜੀ, ਇਸ ਬਲੱਡ ਦੇ ਉੱਤੇ ਮੇਰਾ ਭਰਾ ਇੰਨਾ ਵਿਸ਼ਵਾਸ, ਇੰਨਾ ਸਾਨੂੰ ਮਾਣ ਆ। ਆ ਚੈੱਕ ਕਰ ਲਓ ਮੇਰਾ ਭਰਾ, ਠੀਕ ਆ ਜੀ, ਅੱਖਾਂ ਦੇ ਵਿੱਚ ਮੇਰਾ ਭਰਾ ਕਬੂਤਰ ਆਪਣੇ ਦੇ ਬਣਦੀਆਂ ਨੇ ਜੋਤਾਂ। ਜੋਤਾਂ ਵੀ ਕਿਸ ਹਿਸਾਬ ਦੀਆਂ ਬਣਦੀਆਂ ਨੇ ਉਹ ਤੁਸੀਂ ਲਾਈਵ ਮੇਰਾ ਭਰਾ ਚੈੱਕ ਕਰ ਸਕਦੇ ਹੋ ਵੀਰੇ। ਕੋਈ ਇਹ ਬਣਾਵਟੀ ਚੀਜ਼ ਨਹੀਂ ਗੀ ਕਿ ਹਾਂ ਵੀ ਆਪਾਂ ਅੱਖ ਦੇ ਵਿੱਚ ਕੋਈ ਚੀਜ਼ ਪਾ ਦਿੱਤੀ ਤੇ ਡੇਲਿਆਂ ਨੇ ਆਪਾਂ ਜੋਤਾਂ ਵਾਂਗੂ ਕਰ ਲਿਆ। ਬਾਬੇ ਇਸ ਮੰਨ ਕੇ ਚੱਲੋ ਤੁਸੀਂ ਬਲੱਡ ਦੇ ਵਿੱਚ ਨਾ ਖਾਸੀਅਤ ਹੁੰਦੀ ਆ ਜੋ ਇਹੋ ਜਿਹੀਆਂ ਰੇਅਰ ਚੀਜ਼ਾਂ ਮੇਰਾ ਭਰਾ ਇਹ ਕਬੂਤਰ ਕੱਢਦੇ ਨੇ। ਆ ਚੈੱਕ ਕਰ ਲਓ, ਤੁਹਾਡੇ ਸਾਹਮਣੇ ਆ ਜੀ, ਬਿਲਕੁਲ ਦੀਵੇ ਬਣਦੇ ਆ। ਠੀਕ ਆ, ਸੰਧੂਰੀ ਨੋਕ, ਸੰਧੂਰੀ ਪਲਕਾਂ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਦਰਸ਼ਕੋ ਆਪਣੇ ਘਰ ਦਾ ਵੱਡਾ ਕਬੂਤਰ ਆ ਜੀ, ਮੇਲ ਆ ਮੇਰਾ ਵੀਰ। ਠੀਕ ਆ ਜੀ, ਬੰਦ ਜੋੜ ਆ, ਪੈਰ ਚੈੱਕ ਕਰ ਲਓ, ਛੱਲਾ ਇਹਦੇ ਲੱਗਿਆ ਹੋਇਆ। ਤੁਹਾਨੂੰ ਆਪਾਂ ਇਸ ਕਬੂਤਰ ਦਾ ਬਾਪ ਤੇ ਵੀਰੇ ਇਸ ਕਬੂਤਰ ਦਾ ਆਪਾਂ ਦਾਦਾ ਵੀ ਵਿਖਾਵਾਂਗੇ। ਬਸ ਤੁਸੀਂ ਵੀਡੀਓ ਵਿੱਚ ਮੇਰਾ ਭਰਾ ਲਾਸਟ ਤਾਈਂ ਬਣੇ ਰਹੋ ਤੇ ਮੇਰਾ ਭਰਾ ਅੱਜ ਵਾਲਾ ਕਿਤੇ ਬਾਬਿਓ ਟੌਪ ਜਾਨਵਰ ਛੱਡ ਨਾ ਦਿਓ। ਠੀਕ ਆ ਜੀ, ਆਪਣੇ ਘਰ ਦੀ ਚੀਜ਼ ਆ ਵੀਰੇ। ਠੀਕ ਹੈ, ਜਿਹੜੀ ਚੀਜ਼ ਘਰੋਂ ਆ ਮੇਰਾ ਭਰਾ ਆਪਾਂ ਘਰ ਦੀ ਚੀਜ਼ ਕਹਿ ਕੇ ਦਿਆਂਗੇ, ਬਾਹਰੋਂ ਆ ਵੀਰੇ ਕਬੂਤਰ ਆਪਾਂ ਬਾਹਰਲਾ ਹੀ ਕਹਿ ਕੇ ਦਿਆਂਗੇ ਮੇਰਾ ਭਰਾ। ਚੈੱਕ ਕਰ ਲਓ, ਕਿਉਂ ਵੀਰੇ ਦੇਖੋ ਹੁਣ ਆਹ ਕਬੂਤਰ ਅਗਰ ਕਿਸੇ ਬੰਦੇ ਦੇ ਘਰੋਂ ਆਇਆ ਹੋਏਗਾ, ਉਹ ਵੀ ਅਕਸਰ ਸੱਜਣ ਸਾਡੀ ਵੀਡੀਓ ਵੇਂਹਦਾ ਹੋਏਗਾ। ਠੀਕ ਹੈ, ਪਰ ਨਹੀਂ ਮੇਰਾ ਭਰਾ, ਜੋ ਚੀਜ਼ ਆਪਣੇ ਘਰੋਂ ਆ ਵੀਰੇ ਆਪਣੇ ਘਰ ਦੀ ਹੀ ਚੀਜ਼ ਆ। ਚੈੱਕ ਕਰ ਲਓ ਮੇਰਾ ਭਰਾ ਕੁਆਲਿਟੀ, ਅੱਖ ਦੀ ਕੁਆਲਿਟੀ ਬਾਬਿਓ ਤੁਸੀਂ ਚੈੱਕ ਕਰ ਲਈ ਆ, ਨੋਕ ਚੈੱਕ ਕਰ ਲਓ, ਪਲਕਾਂ ਚੈੱਕ ਕਰ ਲਓ। ਠੀਕ ਆ ਜੀ, ਕਬੂਤਰ ਦੇ ਬਾਬਿਓ ਪੈਰ ਚੈੱਕ ਕਰ ਲਓ। ਠੀਕ ਆ, ਬਿਲਕੁਲ ਬੰਦ ਜੋੜ। ਮੈਂ ਕਹਿੰਦਾ ਮੇਰਾ ਭਰਾ ਜਦੋਂ ਇਸ ਕਬੂਤਰ ਦੇ ਤੁਸੀਂ ਬੱਚੇ ਉਡਾਓਗੇ ਨਾ, ਯਾਦ ਕਰੋਗੇ ਕਾਸ਼ ਭਰਾ ਨੂੰ, ਕਾਸ਼ ਵੀਰੇ ਤੁਹਾਡੇ ਘਰੋਂ ਵਾਕਈ ਕੋਈ ਜਾਨਵਰ ਆਇਆ ਸੀਗਾ ਯਾਰ। ਠੀਕ ਆ ਵੀਰੇ, ਬੱਚੇ ਇਹਨਾਂ ਦੇ ਮਰਨੋਂ ਮਰ ਜਾਣਗੇ, ਪਰ ਐ ਨਹੀਂ ਤੁਹਾਡੇ ਗੁਆਂਢ ਕਬੂਤਰ ਰੱਖੇ ਆ, ਬੱਚਾ ਜੂਟ ਮਾਰ ਕੇ ਉੱਥੇ ਉਤਰ ਜੇਗਾ। ਠੀਕ ਆ ਜੀ, ਜੇ ਇਹੋ ਜਿਹੇ ਕਬੂਤਰਾਂ ਨੇ ਇਹੋ ਜਿਹੀ ਮੰਨ ਕੇ ਚੱਲੋ ਕੋਈ ਕਰਤੂਤ ਕਰਤੀ, ਆਪਾਂ ਕਬੂਤਰ ਛੱਡ ਦਾਂਗੇ ਮੇਰਾ ਭਰਾ। ਠੀਕ ਆ ਜੀ, ਐਡਾ ਟੌਪ ਤੇ ਬਾਬਿਓ ਚੋਟੀ ਦਾ ਰਿਜ਼ਲਟ ਆ ਇਹਨਾਂ ਕਬੂਤਰਾਂ ਦਾ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪਹਿਲਾਂ ਤੁਸੀਂ ਅੱਗਿਓਂ ਮੇਰਾ ਭਰਾ ਫਰੰਟ ਚੈੱਕ ਕਰ ਸਕਦੇ ਹੋ। ਦੇਖੋ ਜੀ, ਠੀਕ ਆ। ਦੂਜੇ ਬੰਨੇ ਦੀ ਮੇਰਾ ਭਰਾ ਅੱਖ ਦੀ ਕੁਆਲਿਟੀ ਚੈੱਕ ਕਰ ਲਿਓ ਬਾਬਿਓ, ਕਬੂਤਰ ਐਸਾ ਹੀਰਾ ਕਬੂਤਰ ਆ। ਲਾਉਣ ਨੂੰ ਮੇਰਾ ਭਰਾ ਇਹਦੇ ਨਾਲ ਆਪਾਂ ਮਾਦੀ ਲਾ ਦਈਏ, ਠੀਕ ਆ, ਆਪਣਾ ਜੋੜਾ ਦਰਸ਼ਕੋ ਹੱਸ ਕੇ ਮੇਰਾ ਭਰਾ 6000 ਨੂੰ ਵਿਕ ਜੇ, ਪਰ ਨਹੀਂ ਯਾਰ ਆਪਾਂ ਕੋਸ਼ਿਸ਼ ਕੀਤੀ ਕਿ ਨਹੀਂ ਚਲੋ ਕੱਲਾ ਸਿੰਗਲ ਕਬੂਤਰ ਲਾ ਦਿੰਦੇ ਆ, ਠੀਕ ਹੈ। ਤੇ ਆ ਪਹਿਲਾਂ ਤੁਹਾਨੂੰ ਇਹਦੀ ਮੈਂ ਪੂਛ ਵਿਖਾਉਣਾ ਜੀ। ਆਹ ਪੂਛ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦਾ ਆ, ਠੀਕ ਆ ਜੀ। ਹਲਕਾ ਹਲਕਾ ਕਬੂਤਰ ਇਹ ਕੈਂਚੀ ਲਾ ਕੇ ਰੱਖਾਂਗੇ, ਫੱਟੀਆਂ ਦੇ ਕਬੂਤਰ ਚੜ੍ਹਨ ਜੋਗਾ ਹੋ ਜਾਏ, ਕਿਉਂਕਿ ਵੀਰੇ ਕਬੂਤਰ ਆਹ ਫੁਰਤੀਲਾ ਤੇ ਉਹ ਖੁੱਡੇ ਮੂਹਰੇ ਆਪਣੇ ਜਾਲ ਨਹੀਂ ਲੱਗਿਆ, ਤੇ ਜਿੱਥੇ ਆਹ ਕਬੂਤਰ ਆਪਣਾ ਪਹਿਲਾਂ ਰਹਿੰਦਾ ਸੀ ਖੁੱਡੇ ਮੂਹਰੇ ਜਾਲ ਲੱਗਿਆ ਸੀ ਵੀਰੇ। ਤੇ ਇਸ ਕਬੂਤਰ ਨੂੰ ਨਾ ਮੰਨ ਕੇ ਚਲੋ ਆਦਤ ਸੀਗੀ ਕਿ ਖੁੱਡੇ ਵਿੱਚੋਂ ਬਾਹਰ ਨੂੰ ਆਉਂਦੀ, ਤਾਂ ਕਰਕੇ ਮੇਰਾ ਭਰਾ ਹਲਕੀ ਹਲਕੀ ਕਬੂਤਰ ਕੈਂਚੀ ਲਾਇਆ ਕਿ ਕਬੂਤਰ ਦਾ ਬਹੁਤਾ ਜ਼ੋਰ ਨਾ ਲੱਗੇ ਬਾਹਰ ਆਉਣ ਨੂੰ, ਠੀਕ ਹੈ। ਬਾਕੀ ਚੈੱਕ ਕਰ ਲਓ ਬਾਡੀ ਸਟਰਕਚਰ ਤੇ ਕੁਆਲਿਟੀ, ਰੇਟ ਆਪਾਂ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ। ਤੇ ਆਹ ਵੀਰੇ ਕਬੂਤਰ ਆਪਣੇ ਦੇ ਪੈਰ ਆ ਜੀ, ਲਾਲ ਸੁਰਖ ਪੈਰ, ਜਿਹੋ ਜੀ ਨੋਕ ਉਹੋ ਜਿਹੀਆਂ ਪਲਕਾਂ, ਪੱਕਾ ਛੱਲਾ, ਆਪਣਾ ਨਾਮ ਤੇ ਨੰਬਰ ਮੇਰਾ ਭਰਾ ਲੱਗਿਆ ਵਾ ਜੀ ਇਸ ਕਬੂਤਰ ਦੇ, ਠੀਕ ਹੈ। ਇਹ ਆ ਲਓ ਜੀ, ਕਰ ਲਓ ਚੈੱਕ ਕੁਆਲਿਟੀ। ਔਰ ਮੇਰਾ ਭਰਾ ਵਧੀਆ ਜਿਹਾ ਕਮੈਂਟ ਕਰਨਾ ਅੱਜ ਤੁਸੀਂ ਨਹੀਂ ਭੁੱਲਣਾ, ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਬਣੇ ਰਹੋ, ਆਪਾਂ ਤੁਹਾਨੂੰ ਕਬੂਤਰ ਦੀ ਸਟੈਂਡਿੰਗ ਪੋਜੀਸ਼ਨ ਪਲੱਸ ਬਾਈ ਜੀ ਇਹਦਾ ਬਾਪ ਤੇ ਇਹਦਾ ਦਾਦਾ ਵੀ ਵਿਖਾਉਣੇ ਆ। ਹਾਂਜੀ ਵੀ ਬਾਬਿਓ, ਆਹ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ। ਆਹ ਵੀਰੇ ਆਪਣੇ ਉਸ ਕਬੂਤਰ ਦਾ ਮੇਰਾ ਭਰਾ ਦਾਦਾ ਆ ਜੀ, ਹਲਕਾ ਜਿਹਾ ਮੇਰਾ ਭਰਾ ਕਬੂਤਰ ਆਪਣਾ ਇਹ ਟੇਢਾ ਆ ਜੀ, ਬਹੁਤ ਪੁਰਾਣਾ ਆਪਣਾ ਵੱਡਾ ਕਬੂਤਰ ਆ ਜੀ, ਚੈੱਕ ਕਰ ਲਓ ਬਾਬਿਓ। ਉਹ ਕਬੂਤਰ ਆ ਜਿਹਨੇ ਆਪਣੀ ਪੂਰੀ ਉਹ ਚੀਜ਼ ਆਪਣੀ ਚਲਾਈ ਆ ਜੀ, ਠੀਕ ਆ। ਨਸਲ ਦਰ ਨਸਲ ਬਾਬਿਓ ਉੱਡਦੇ ਆ, ਮੈਂ ਕਹਿੰਦਾ ਚੌਥੀ ਪੰਜਵੀਂ ਪੀੜ੍ਹੀ ਦੇ ਵਿੱਚ ਜਾ ਕੇ ਨਾ ਕਰੰਟ ਪੂਰਾ ਕੱਢਦੇ ਆ ਜੀ। ਬਾਕੀ ਜਿਹੜੇ ਬੰਦੇ ਆਪਣੇ ਸ਼ਿਕਾਰੀ ਆ ਨਾ ਮੇਰਾ ਭਰਾ, ਉਹਨਾਂ ਬੰਦਿਆਂ ਨੇ ਕਬੂਤਰ ਨੂੰ ਵੇਖ ਕੇ ਜੱਜ ਕਰ ਲੈਣਾ ਹਾਂ ਆਕਾਸ਼ ਵੀਰੇ। ਬਾਕੀ ਕੋਈ ਚੀਜ਼ਾਂ ਜੇਕਰ ਤੁਸੀਂ ਸਾਂਭੀਆਂ ਨੇ ਤਾਂ ਵੀਰੇ ਕਿਸੇ ਗੱਲੋਂ ਸਾਂਭ ਕੇ ਰੱਖਿਆ, ਚੈੱਕ ਕਰ ਲਓ, ਠੀਕ ਆ। ਵੱਡਾ ਕਬੂਤਰ ਆ ਵੀਰੇ, ਹਲਕਾ ਜਿਹਾ ਟੇਢਾ, ਧੌਣ ਆਪਣੀ ਟੇਢੀ ਰੱਖਦਾ ਇਹ, ਚੈੱਕ ਕਰ ਲਓ। ਨਿੱਕੀ ਜਿਹੀ ਗੁਲਾਬੀ ਨੋਕ, ਸੇਮ ਬਾਈ ਜੀ ਗੁਲਾਬੀ ਪਲਕਾਂ ਤੇ ਬਾਬਿਓ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਇਹ ਵੀਰੇ ਕਬੂਤਰ ਪਹਿਲਾਂ ਸ਼ਾਹ ਅੱਖਾ ਸੀਗਾ, ਹਾਂਜੀ ਭਰਾ, ਕਬੂਤਰ ਇਹ ਬਿਲਕੁਲ ਸ਼ਾਹ ਅੱਖਾ ਸੀ ਮੇਰਾ ਭਰਾ, ਸ਼ਾਹ ਅੱਖਾ, ਠੀਕ ਆ ਜੀ। 2-3 ਸਾਲਾਂ ਬਾਅਦ ਕਬੂਤਰ ਆ ਕੇ ਹੌਲੀ ਹੌਲੀ ਨੇ ਕਬੂਤਰ ਨੇ ਟੀਰ ਪਾਏ, ਟੀਰ ਪਾਉਣ ਤੋਂ ਬਾਅਦ ਮੇਰਾ ਭਰਾ ਕਬੂਤਰ ਆਪਣੀਆਂ ਇਹ ਅੱਖਾਂ ਬਿਲਕੁਲ ਪੀਲੀਆਂ ਕਰ ਗਿਆ। ਆ ਚੈੱਕ ਕਰ ਲਓ, ਤੁਹਾਡੇ ਸਾਹਮਣੇ ਆ ਜੀ, ਹਲਕਾ ਜਿਹਾ ਆਪਣਾ ਕਬੂਤਰ ਟੇਢਾ ਆ, ਵੱਡਾ ਕਬੂਤਰ ਆ ਜੀ, ਠੀਕ ਹੈ। ਪਰ ਵੀਰੇ ਮਹਾਰਾਜ ਦੀ ਮਿਹਰ ਆ, ਕਬੂਤਰ ਬਚੇ ਅੱਜ ਵੀ ਇਹ ਪੂਰੇ ਕੱਢਦਾ। ਵੀਰੇ ਆਹ ਕਬੂਤਰ ਸੇਲ ਨਹੀਂਗਾ, ਜਸਟ ਆਪਾਂ ਤੁਹਾਨੂੰ ਸ਼ੌਂਕ ਕਰਵਾ ਰਹੇ ਹਾਂ, ਠੀਕ ਹੈ। ਦੂਜੀ ਅੱਖ ਦਾ ਸ਼ੌਂਕ ਕਰ ਲਓ। ਹੁਣ ਮੈਂ ਤੁਹਾਨੂੰ ਇਸ ਕਬੂਤਰ ਦਾ ਬੱਚਾ ਵਿਖਾਉਣਾ ਜਿਹੜਾ, ਠੀਕ ਆ, ਉਸ ਕਬੂਤਰ ਦਾ ਬਾਪ ਆ, ਠੀਕ ਆ ਜੀ। ਆਹ ਉਸ ਕਬੂਤਰ ਦਾ ਦਾਦਾ ਆ ਮੇਰਾ ਭਰਾ, ਚੈੱਕ ਕਰ ਲਓ। ਆ ਵੀਰੇ ਤੁਸੀਂ ਚੈੱਕ ਕਰ ਸਕਦੇ ਹੋ ਜੀ ਆਪਣੇ ਕਬੂਤਰ ਦੀ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ, ਠੀਕ ਆ। ਇਹ ਐਂ ਰਹਿੰਦਾ ਮੇਰਾ ਵੀਰ। ਬਾਕੀ ਹੁਣ ਆਪਾਂ ਤੁਹਾਨੂੰ ਇਸ ਕਬੂਤਰ ਦਾ ਪੱਠਾ ਵਿਖਾਉਣੇ ਆ ਜੀ, ਠੀਕ ਆ, ਯਾਨੀ ਕਿ ਉਸ ਕਬੂਤਰ ਦਾ ਬਾਪ ਵਿਖਾਉਣੇ ਆ। ਬਸ ਤੁਸੀਂ ਵੀਡੀਓ ਵਿੱਚ ਮੇਰਾ ਭਰਾ ਲਾਸਟ ਤਾਈਂ ਬਣੇ ਰਹੋ। ਬਾਕੀ ਤੰਦਰੁਸਤੀ ਤੁਹਾਡੇ ਸਾਹਮਣੇ ਆ ਜੀ, ਐਂ ਵੱਟੇ ਵਾਂਗੂ ਕਬੂਤਰ ਬਿੱਠਾਂ ਸੁੱਟਦੇ ਨੇ, ਠੀਕ ਹੈ ਵੀ ਭਰਾਵੋ। ਆਹ ਚੈੱਕ ਕਰੋ ਜੀ ਆਪਣਾ ਵੱਡਾ ਕਬੂਤਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਜੀ। ਉਸ ਕਬੂਤਰ ਦਾ ਬਾਪ ਆ ਮੇਰਾ ਭਰਾ, ਜਿਹੜਾ ਕਬੂਤਰ ਆਪਾਂ ਸੇਲ ਦੇ ਲਈ ਤੁਹਾਡੇ ਲਈ ਲਾਇਆ ਆ, ਜਿਹਦਾ ਹੁਣ ਆਪਾਂ ਤੁਹਾਨੂੰ ਸ਼ੌਂਕ ਕਰਵਾਇਆ ਸੀ, ਜਿਹਦੇ ਕਬੂਤਰ ਦੀ ਹਲਕੀ ਜਿਹੀ ਧੌਣ ਟੇਢੀ ਸੀ ਮੇਰਾ ਭਰਾ, ਠੀਕ ਹੈ ਜੀ। ਉਸ ਕਬੂਤਰ ਦਾ ਮੇਰਾ ਭਰਾ ਸਗਾ ਪੱਠਾ ਇਹ, ਚੈੱਕ ਕਰ ਲਓ ਵੀਰੇ। ਆਹ ਬਲਡਾ ਆ, ਇੱਕ ਅੱਖ ਇਹਦੀ ਕਾਲੀ ਆ, ਠੀਕ ਆ ਜੀ।
ਤੇ ਜਿਹੜੀ ਦੂਜੀ ਅੱਖ ਆ ਚੈੱਕ ਕਰ ਲਓ, ਆਪਣੇ ਪਿਓ ਦੇ ਵਾਂਗ ਆ ਜੀ, ਚੈੱਕ ਕਰ ਲਓ। ਸੇਮ ਵੀਰੇ ਇਹਨਾਂ ਦੀ ਨਾ ਖਾਸੀਅਤ, ਇਹਨਾਂ ਨੇ ਆਪਣੀਆਂ ਪਲਕਾਂ ਮੇਰਾ ਭਰਾ ਸੰਧੂਰੀ ਰੱਖਣੀਆਂ। ਚੈੱਕ ਕਰ ਲਓ ਵੀਰੇ, ਜਿਹੋ ਜਿਹੀ ਨੋਕ ਉਹੋ ਜਿਹੀਆਂ ਪਲਕਾਂ, ਠੀਕ ਆ ਜੀ। ਸੜੇ ਹੋਏ ਜਾਮਨੀ ਪੈਰ, ਬਿਲਕੁਲ ਬੰਦ ਜੋੜ, ਔਰ ਵੀਰੇ ਇਹਦੇ ਫਰ 14 ਆ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦਾ ਪੱਲਾ ਚੈੱਕ ਕਰ ਲਓ। ਮੈਂ ਕਹਿੰਦਾ ਬਾਬੇ ਉਡਾਉਂਗੇ ਯਾਰ, ਤੁਹਾਨੂੰ ਪੂਰਾ ਯਾਨੀ ਕਿ ਸਵਾਦ ਆਏਗਾ। ਹਾਂ ਯਾਰ ਕਾਸ਼ ਵੀਰੇ ਕਬੂਤਰ ਸੀਗਾ ਯਾਰ, ਪੂਰੀ ਯਾਨੀ ਕਿ ਰੰਗ ਬੰਨ੍ਹਦੇ ਨੇ ਛੱਤ ਦੇ ਉੱਤੇ, ਠੀਕ ਹੈ। ਇਹ ਤਾਂ ਕਰਕੇ ਮੇਰਾ ਭਰਾ ਤੁਹਾਨੂੰ ਉਹ ਚੀਜ਼ ਆਪਾਂ ਵਿਖਾਈ ਆ ਵੀਰੇ, ਜੋ ਚੀਜ਼ਾਂ ਮੈਂ ਖੁਦ ਸਾਂਭ ਕੇ ਰੱਖੀਆਂ ਹੋਈਆਂ ਨੇ, ਔਰ ਕਿਸ ਰੇਟ ਦੇ ਵਿੱਚ ਮੇਰਾ ਭਰਾ ਦੇ ਰਿਹਾ, ਬਿਲਕੁਲ ਵੀਰੇ ਰੀਜ਼ਨੇਬਲ ਪ੍ਰਾਈਸ ਆ, ਠੀਕ ਆ ਨਾ। ਨਹੀਂ ਤਾਂ ਤੁਹਾਨੂੰ ਪਤਾ ਆਮ ਇਹੋ ਜਿਹੇ ਕਬੂਤਰ ਲੋਕੀ 7-8 ਹਜ਼ਾਰ, 10,000 ਤੋਂ ਥੱਲੇ ਤਾਂ ਗੱਲ ਹੀ ਨਹੀਂ ਕਰਦੇ ਮੇਰਾ ਭਰਾ, ਠੀਕ ਆ। ਹੁਣ ਹੋ ਸਕਦਾ ਸਾਡਾ ਇਹ ਵੀ ਰੇਟ, ਠੀਕ ਆ ਜੀ, ਔਰ ਵੀਰੇ ਇਸ ਨਸਲ ਦੇ ਵਿੱਚੋਂ, ਇਸ ਕੁਆਲਿਟੀ ਦੇ ਵਿੱਚੋਂ ਕਈ ਲੋਕਾਂ ਨੂੰ ਜ਼ਿਆਦਾ ਲੱਗੂਗਾ, ਤਾਂ ਮੇਰਾ ਭਰਾ ਚੱਕਰ ਹੀ ਕੋਈ ਨਹੀਂ ਵੀਰੇ, ਠੀਕ ਆ। ਤੇ ਭਰਾ ਹੁਣ ਮੈਂ ਤੁਹਾਨੂੰ ਦੂਜੇ ਕਬੂਤਰ ਦੀ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਵਿਖਾਉਣਾ ਵੀਰੇ। ਆਹ ਕਬੂਤਰ ਸੇਲ ਨਹੀਂ ਗਾ, ਜਸਟ ਇਹਨਾਂ ਵਿੱਚੋਂ ਆਪਾਂ ਤੁਹਾਨੂੰ ਇੱਕ ਬੱਚਾ ਉਹ ਸੇਲ ਦੇ ਲਈ ਆ, ਠੀਕ ਆ। ਇਹ ਤਾਂ ਵੀਰੇ ਜਸਟ ਆਪਾਂ ਤੁਹਾਨੂੰ ਸ਼ੌਂਕ ਕਰਵਾਇਆ ਆ, ਕਿਉਂਕਿ ਨਾ ਵਿੱਚੋਂ ਕਈ ਨਸਲਾਂ ਦੇ ਹੈਗੇ ਬੰਦੇ ਗਿਆਨੀ, ਠੀਕ ਹੈ, ਉਹਨਾਂ ਨੇ ਕਹਿਣਾ ਲਓ ਜੀ ਤੇਰੇ ਕੋਲ ਕਿੱਥੇ ਆਏ ਫਲਾਨਾ ਧਮਾਕਾ। ਇਹ ਵੀਰੇ ਉਹਨਾਂ ਬੰਦਿਆਂ ਨੂੰ ਮੰਨ ਕੇ ਚੱਲੋ ਆਪਾਂ ਵਿਖਾਏ ਨੇ, ਠੀਕ ਹੈ, ਜਿਹੜੇ ਬਾਹਲੀ ਮੰਨ ਕੇ ਚੱਲੋ ਪੁੱਛ ਪੜਤਾਲ ਆਪਣੇ ਤੋਂ ਕਰਦੇ ਨੇ, ਠੀਕ ਹੈ। ਵੀਡੀਓ ਵਿੱਚ ਆਪਾਂ ਉਹਨਾਂ ਬੰਦਿਆਂ ਨੂੰ ਮੇਰਾ ਭਰਾ ਜਵਾਬ ਦਿੱਤਾ ਆ ਆਹ ਚੀਜ਼ਾਂ ਵਿਖਾ ਕੇ, ਠੀਕ ਹੈ ਜੀ। ਬਾਬਿਓ ਆਹ ਚੈੱਕ ਕਰ ਲਓ ਜੀ, ਤੁਹਾਨੂੰ ਮੈਂ ਜਸਟ ਕਬੂਤਰ ਛੱਡ ਕੇ ਵਿਖਾਉਣ ਲੱਗਾ ਵੀਰੇ। ਆਹ ਕਬੂਤਰ ਆਪਣਾ ਸੇਲ ਹੋਇਆ ਹੋਇਆ ਵਾ। ਇਹ ਤਾਂ ਜਸਟ ਤੁਹਾਨੂੰ ਮੈਂ ਵੈਸੇ ਕਬੂਤਰ ਛੱਡ ਕੇ ਨਾਲ ਵਿਖਾ ਰਿਹਾ ਮੇਰਾ ਭਰਾ, ਕਿਉਂਕਿ ਨਾ ਕੱਲਾ ਕਬੂਤਰ ਮੇਰਾ ਭਰਾ ਕਈ ਵਾਰੀ ਡਰਦਾ ਹੁੰਦਾ ਤੇ ਸਹੀ ਤਰ੍ਹਾਂ ਮੇਰਾ ਵੀਰ ਉਹ ਕਬੂਤਰ ਆਪਣੀ ਸਟੈਂਡਿੰਗ ਪੋਜੀਸ਼ਨ ਨਹੀਂ ਵਿਖਾਉਂਦਾ ਜੀ, ਠੀਕ ਹੈ। ਬਾਕੀ ਵੀਰੇ ਆ ਚੈੱਕ ਕਰ ਲਓ ਆਪਣੇ ਬਾਬੇ ਟਹਿਲ ਵਾਲੇ ਕਬੂਤਰਾਂ ਦੇ ਵਿੱਚੋਂ ਕਬੂਤਰ ਦੀ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ। ਵੀਰੇ ਕਬੂਤਰ ਕਾਹਦਾ, ਮੈਂ ਕਹਿੰਦਾ ਵੀਰੇ ਹੀਰਾ ਹੀ ਆ ਹੀਰਾ। ਬਾਕੀ ਚਲੋ ਵੇਹਨੇ ਆ ਜੀ, ਇਹੋ ਜਿਹੇ ਕਬੂਤਰਾਂ ਦੀ ਮੇਰਾ ਭਰਾ ਵੈਸੇ ਬਹੁਤੀ ਤਾਰੀਫ ਕਰਨ ਦੀ ਲੋੜ ਨਹੀਂ ਹੁੰਦੀ। ਕਿਉਂ? ਕਿਉਂਕਿ ਵੀਰੇ ਕਬੂਤਰ ਦੀ ਖੂਬਸੂਰਤੀ, ਕਬੂਤਰ ਦੀ ਸ਼ਕਲ ਅਕਲ, ਕੱਦ ਕਾਠ ਦੇ ਬਾਈ ਜੀ ਖੜਨੀ। ਦੇਖੋ ਕਬੂਤਰ ਕਿਵੇਂ ਪੱਬਾਂ ਭਾਰ ਇਹ ਖੜਿਆ ਆ, ਠੀਕ ਆ। ਇਹ ਤਾਂ ਹੈ ਨਹੀਂ ਵੀਰੇ ਮੈਂ ਕਬੂਤਰ ਨੂੰ ਕਹਤਾ ਪੁੱਤ ਤੂੰ ਸੋਹਣਾ ਖੜ ਜਾ, ਤੂੰ ਸੋਹਣਾ ਵਿਕ ਜਾਏਗਾ। ਵੀਰੇ ਦੇਖੋ ਬੰਦੇ ਨੂੰ ਪਰਖ ਹੋਣੀ ਚਾਹੀਦੀ ਆ, ਠੀਕ ਆ। ਚਲੋ ਤਾਰੀਫ ਕਰਨਾ ਸਾਡਾ ਫਰਜ਼ ਆ, ਪਰ ਬਾਬੇ ਉਹ ਸ਼ਕਲ ਵੀ ਹੋਣੀ ਚਾਹੀਦੀ ਤਾਰੀਫ ਦੇ ਲਾਇਕ, ਠੀਕ ਆ ਜੀ। ਬਾਕੀ ਮੇਰਾ ਭਰਾ ਘਰ ਦੀ ਚੀਜ਼ ਆ ਵੀਰੇ, ਫੁੱਲ ਗਾਰੰਟੀ ਵਾਲੀ ਚੀਜ਼ ਆ। ਉਹੀ ਬੰਦਾ ਸੰਪਰਕ ਕਰੇ ਜਿਹਨੂੰ ਸਾਡਾ ਇਹ ਸਾਹਣ ਜਚਿਆ ਹੋਵੇ, ਪਲੱਸ ਸਾਡਾ ਰੇਟ ਕਿਹੜਾ ਬਿਲਕੁਲ ਰੀਜ਼ਨੇਬਲ ਪ੍ਰਾਈਸ ਮੇਰਾ ਭਰਾ ਪੁੱਗਿਆ ਹੋਵੇ ਉਹੀ। ਸੋ ਠੀਕ ਆ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ ਦੇਖ ਕੇ ਜੀ ਆਪਣੇ ਬੰਦਿਆਂ ਦੀ ਮੇਰਾ ਭਰਾ ਭੁੱਖ ਲੱਥੇ ਤੇ ਹਾਂ ਵੀ ਪਤਾ ਲੱਗੇ ਕਿ ਕਾਸ਼ ਵੀਰ ਜਿਹੜਾ ਜਾਨਵਰ ਲਾਉਂਦਾ ਆ ਬਾਕੀ ਖਰੇ ਲਾਉਂਦਾ ਆ, ਠੀਕ ਹੈ। ਸੋ ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।